ਬਹੁਤ ਸਾਰੇ ਲੋਕ ਬਾਹਰ ਜਾਣ ਦਾ ਪ੍ਰੋਗਰਾਮ ਕੈਨਸਲ ਕਰ ਚੁੱਕੇ ਨੇ ਤੇ ਬਹੁਤ ਸਾਰੇ ਬਾਹਰੋਂ ਇੱਥੇ ਆ ਚੁੱਕੇ ਨੇ ਤੁਸੀਂ ਵਾਪਸ ਆ ਕਿੱਥੋਂ ਆਏ ਆਜੋ ਅੱਗੇ ਦੱਸ ਦੋ ਇੰਗਲੈਂਡ ਤੋਂ ਆਏ ਹੋ ਕੀ ਕੀ ਲੱਗਿਆ ਤੁਹਾਨੂੰ ਕਿ ਹੁਣ ਜਾਣਾ ਚਾਹੀਦਾ ਹੈ ਤੁਹਾਡੀ ਲੀਡਰਸ਼ਿਪ ਤੁਹਾਡੀ ਲੀਡਰਸ਼ਿਪ ਦੇਖ ਕੇ ਲੱਗਦਾ ਹੈ ਕਿ ਜਿਹੜੇ ਰਹਿ ਗਏ ਨੇ ਉਹ ਵੀ ਵਾਪਸ ਹੋਣਗੇ ਕਿਸੇ ਨੂੰ ਜਾਣ ਦੀ ਲੋੜ ਨਹੀਂ ਪੈਣੀ ਹੁਣ ਕੋਈ ਕਿਸੇ ਕਿਸਮ ਦੀ ਦਿੱਕਤ ਤਾਂ ਨਹੀਂ ਇੱਥੇ ਪੰਜਾਬ ਨੂੰ ਪਹਿਲੀ ਵਾਰੀ ਇੱਕ ਇਮਾਨਦਾਰ ਮੁੱਖ ਮੰਤਰੀ ਮਿਲਿਆ ਹੈ ਇਹ ਜਾਂਦ ਲੋਕੀ ਲੋਂਦੇ ਰਹਿੰਦੇ ਆ ਇਸ ਤੋਂ ਵਧੀਆ ਇਮਾਨਦਾਰ ਬੰਦਾ ਕੋਈ ਨਹੀਂ ਦੇਖੋ ਆ ਪਿਆਰਾ ਇਹ ਬੰਦਾ ਖੁਦ ਇੰਗਲੈਂਡ ਛੱਡ ਕੇ ਆਇਆ ਆਪਾਂ ਕੀ ਕਰਦੇ ਆ ਉਹ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਸਾਡੇ ਸ਼ਹੀਦ ਭਗਤ ਸਿੰਘ ਹੋਰੀ ਸ਼ਹੀਦੀਆਂ ਪਾਈ ਗਏ ਹੁਣ ਇੰਗਲੈਂਡ ਜਾਈ ਜਾਂਦੇ ਆ ਉੱਥੇ ਤਰਸੀ ਜਾਂਦੇ ਆ ਜੇ ਆਪਾਂ ਇੱਥੇ ਵਧੀਆ ਕਰ ਲਈਏ ਕਿਤੇ ਜਾਣ ਦੀ ਲੋੜ ਨਹੀਂ ਇਹ ਵੇਰਗੀ ਧਰਤੀ ਹੈ ਹੀ ਨਹੀਂ ਪੰਜਾਬ ਵਰਗੀ ਧਰਤੀ ਕਿਤੇ ਦੁਨੀਆਂ ਚੈ ਨਹੀਂ ਵੀਰੋ ਗੁਰੂਆਂ ਦੀ ਪੀਰਾਂ ਦੀ ਫਕੀਰਾਂ ਦੀ ਦੇਵੀ ਦੇਵਤਿਆਂ ਦੀ ਧਰਤੀ ਹੈ ਕੀ ਤੋੜਾ ਇੱਥੇ ਸਿਰਫ ਤੇ ਸਿਰਫ ਚੰਗੀ ਨੀਤ ਵਾਲੇ ਲੀਡਰਾਂ ਦੀ ਕਾਟ ਸੀ ਉਹ ਬਾਈ ਤੁਸੀਂ ਪੂਰੀ ਕਰਤੀ ਹੁਣ ਤੁਹਾਡਾ ਜਿਹੜਾ ਜ਼ਿੰਮੇਵਾਰੀ ਆ ਉਹ ਖਤਮ ਹੈ ਸਾਡੀ ਜ਼ਿੰਮੇਵਾਰੀ ਸ਼ੁਰੂ ਹੈ ਅਸੀਂ ਕਰ ਰਹੇ ਹਾਂ ਤਾਂ ਵੀਰੋ 1 ਰੁਪਏ ਦਾ ਇਲਜ਼ਾਮ ਸਭਾ 2 ਸਾਲ ਹੋ ਗਏ ਮੁੱਖ ਮੰਤਰੀ ਬਣੇ ਨੂੰ ਨੀ ਤਾਂ ਹਜ਼ਾਰਾਂ ਕਰੋੜਾਂ ਹਜ਼ਾਰਾਂ ਕਰੋੜਾਂ ਕਮਾ ਲੈਂਦੇ ਬਾਹਰ ਬੂਰ ਕੱਢ ਦਿੰਦੇ ਪੈਸੇ ਦੁਬਈਆਂ ਕਰੀ ਪਤਾ ਨਹੀਂ ਕਿੱਥੇ ਪਰ ਵੀਰੋ 1 ਰੁਪਈਏ ਦਾ ਕੋਈ ਇਲਜ਼ਾਮ ਲਾ ਦੇ ਕਿ ਭਗਵੰਤ ਮਾਨ ਨੇ 1 ਰੁਪਈਆ ਖਾਦਾ ਸਮਝ ਲੋ ਰੁਪਈਆ ਨਹੀਂ ਹੈਗਾ ਸਲਫਾਸ ਦੀ ਗੋਲੀ ਹੈ ਮੈਂ ਇਹਨੂੰ ਸਲਫਾਸ ਦੀ ਗੋਲੀ ਦੇ ਬਰਾਬਰ ਕਹੂੰਗਾ ਇਹੋ ਜੇ ਚਿੱਕੜ ਦੇ ਮਾਹੌਲ 'ਚ ਇਹੋ ਜੇ ਚਿੱਕੜ ਦੇ ਮਾਹੌਲ 'ਚ ਦامن ਸਾਫ਼ ਰੱਖਣਾ ਬਹੁਤ ਔਖਾ ਹੈ ਪਰ ਵੀਰੋ ਇੱਕ ਪਰਮਾਤਮਾ ਦੀ ਸ਼ਕਤੀ ਹੈ ਜਿਹੜੀ ਮੈਨੂੰ ਬਲ ਬਖਸ਼ਦੀ ਹੈ ਪਰਮਾਤਮਾ ਲੋਕਾਂ ਚ ਹੀ ਵਸਦਾ ਹੁੰਦਾ ਤੁਸੀਂ ਮੈਨੂੰ ਬਲ ਦਿੰਨੇ ਹੋ ਆ ਜਿਹੜਾ ਤੁਹਾਡਾ ਇਦਾਂ ਆਉਣਾ ਇਹ ਮੈਨੂੰ ਬਹੁਤ ਬਲ ਬਖਸ਼ਦਾ ਹੈ ਮੇਰੇ ਵਰਗੇਨ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ధਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣੇ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਮ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਤੇ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਮ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੈ ਗੁਰ ਨਾਨਕ ਸਾਹਿਬ ਜੈ ਗੁਰ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਵੱਜਨ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਮਲਕ ਭਾਗੋ ਦੇ ਭਾਈ ਲੱਲ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਉਦਾਸੀਆਂ ਕਰ ਕਰਕੇ ਪੂਰੇ ਉੱਤਰ ਪੱਛਮ ਤੱਕ ਖੜਾ ਦੁਨੀਆਂ ਦੇ ਲੋਕਾਂ ਨੂੰ ਕਿਰਤ ਕਰੋ ਦਾ ਨਾਮ ਜਪੋ ਦਾ ਫੰਡ ਛਕੋ ਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਵੱਖਰਾ ਹੀ ਨਜ਼ਾਰਾ ਹੁੰਦਾ ਹੈ ਕਿਸੇ ਹੋਰ ਵਾਸਤੇ ਆਪ ਦੇ ਵਾਸਤੇ ਦੁਨੀਆਂ ਕਮਾਉਂਦੀ ਹੈ ਪਰ ਕਿਸੇ ਹੋਰ ਵਾਸਤੇ ਕੰਮ ਕਰਨ ਦਾ ਨਜ਼ਾਰਾ ਹੀ ਕੋਈ ਹੋਰ ਹੁੰਦਾ ਐਸਐਸਐਫ ਬਣਾਈਆ ਵੀਰੋ ਇਹ ਤਾਂ ਮੈਂ ਗਰੰਟੀ 'ਚ ਵੀ ਨਹੀਂ ਲਿਖਿਆ ਸੀ ਕਿਤੇ ਐਸਐਸਐਫ ਸੜਕਾਂ ਤੇ ਖੜੀਆਂ ਗੱਡੀਆਂ ਸਭ ਤੋਂ ਬਰੀਆ ਗੱਡੀਆਂ ਇਸ ਵਕਤ ਕੋਣੀ ਨੇ ਉਹ ਸੜਕ ਸੁਰੱਖਿਆ ਫੋਰਸ ਐਸਐਸਐਫ ਸਤਾਰਾਂਵੇਂ ਪਾਰਲੀਮੈਂਟ 'ਚ 2018 ਤੱਕ ਨਾਇਆ ਸੀ ਉਸ ਵੇਲੇ 14 ਸੀ ਤੇ ਜਦੋਂ ਐਸਐਸਐਫ ਲਾਂਚ ਕੀਤੀ 1 ਫਰਵਰੀ ਨੂੰ ਉਹ ਤੋਂ ਪਹਿਲਾਂ 17 ਹੋ ਗਏ ਸੀ 17 ਇੱਕ ਦਿਨ ਚ ਪੰਜਾਬ ਚ ਔਨ ਦਾ ਸਪੌਟ ਐਕਸੀਡੈਂਟ ਦੇ ਰੂਪ ਮਰਦੇ ਸੀ 17 ਪਰ ਡੇ ਸਾਰੇ ਦੇਸ਼ ਚ ਸਭ ਤੋਂ ਵੱਧ ਇਹਦਾ ਮਤਲਬ ਜੇ ਮਹੀਨੇ ਦੇ ਕੱਢੇ ਹੁਣ 510 ਇਹਦਾ ਮਤਲਬ ਜੇ ਸਾਲ ਦੇ ਕੱਢੇ ਹੁਣ ਤਾਂ 6000 ਤੋਂ ਉੱਪਰ ਚਲੇ ਗਏ ਵੀਰੋ ਅੱਜ 100 ਦਿਨ ਹੋਏ ਨੇ ਤੇ 3 ਮਹੀਨੇ ਹੋਏ ਨੇ ਐਸਐਸਬਣੀ ਨੂੰ ਮੇਰੇ ਕੋਲੇ 3 ਮਹੀਨੇ ਦਾ ਡਾਟਾ ਆਇਆ ਪਿਛਲੇ ਸਾਲ ਨਾਲ 1 ਫਰਵਰੀ 1 ਮਾਰਚ 1 ਅਪ੍ਰੈਲ 1 ਮਈ ਵੀਰੋ ਮਾਰਚ ਜਪ੍ਰੈਲ ਤੱਕ ਮੈਂ 3 ਮਹੀਨੇ ਦਾ ਡਾਟਾ ਆਇਆ ਹੈ ਜੇ ਪਹਿਲਾਂ ਵਾਲੇ ਹਾਲ ਹੁੰਦਾ ਤਾਂ 3 ਮਹੀਨਿਆਂ 'ਚ 1500 ਤੋਂ ਵੱਧ ਬੰਦੇ ਮਰ ਜਾਂਦੇ ਪਰ ਵੀਰੋ ਜਿਹੜਾ ਇਸ ਵਾਰ ਡਾਟਾ ਹੈ ਉਹ 249 ਬੰਦੇ ਸਿਰਫ 1250 ਬੰਦੇ ਦੀ ਜਾਨ ਬਚਾ ਲਈ ਵੀਰੋ 1250 ਬੰਦੇ ਦੀ ਜਾਨ ਬਚਾ ਲਈ ਮੈਂ ਕੋਈ ਗਾਰੰਟੀ ਦਾ ਦਿੱਤੀ ਨਹੀਂ ਸੀ ਇੱਕ ਗਾਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ ਆ ਟੋਲ ਪਲਾਜੇ ਵਾਲੇ ਵੀਰੋ 16 ਬੰਦ ਕਰਤੇ ਤਿੰਨ ਚਾਰ ਤੇ ਹੋਰ ਆਖਿਆ ਮੇਰੀ ਹੁਣ ਤਿੰਨ ਚਾਰ ਹੋਰ ਹੋਣਗੇ ਵੀਰੋ ਐਵੇਂ ਲੁੱਟੀ ਜਾਂਦੇ ਆ ਪਤਾ ਕੀ ਉਹਨਾਂ ਦੇ ਐਗਰੀਮੈਂਟ ਖਤਮ ਹੋਇਆ ਉਹਨੂੰ ਪੰਜ ਪੰਜ ਸਾਲ ਹੋ ਗਏ 6 6 ਸਾਲ ਹੋ ਗਏ ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣਾ ਆ ਵੀ 200 ਦਿਨ ਤੇਰਾ 200 ਮੇਰਾ ਲੀਹੇ ਜੋ ਆਪਾਂ ਕਿਹੜੇ ਕਿਹੜੇ ਪੁੱਛਦੇ ਸੀ ਵੀਰੋ ਮੇਰੇ ਕੋਲੇ ਵੀ ਆਏ ਸੀ ਕਹਿੰਦੇ ਵਧਾ ਦਿਓ ਮੈਂ ਕਿਹਾ ਮਤਲਬ ਬੋਰੀ ਬਿਸਤਰਾ ਚੱਕੋ ਬਣੀ ਵਧਾਉਣ ਦੀ ਗੱਲ ਕਰਦੇ ਹੋ ਸੋ ਵੀਰੋ ਉਹ ਟੋਲ ਪਲਾਂਚੇ ਬੰਦ ਕਰਾਉਣ ਨਾਲ 58,77,000 ਜਾਨੀ ਕਿ ਲਗਭਗ 90 ਲੱਖ ਰੁਪਇਆ ਇੱਕ ਦਿਨ ਚ ਪੰਜਾਬੀਆ ਦਾ ਬਰ ਜਾਂਦਾ ਇੱਕ ਦਿਨ ਚ 90 ਲੱਖ ਰੁਪਇਆ ਸੋ ਵੀਰੋ ਇਹ ਵੀ ਆਪਣੀ ਪ੍ਰਾਪਤੀ ਹੈ